ਮਿੰਨੀ ਕਹਾਣੀ ਵਾਰੀ ਦਾ ਵੱਟਾ। ਲੇਖ਼ਕ ਐਡਵੋਕੇਟ ਹਰਦੀਪ ਸਿੰਘ ਭੱਟੀ। ਜਾਗਰ ਦੇ ਮੁੰਡੇ ਤੇ ਕੈਨੇਡਾ ਜਾਣ ਦਾ ਭੂਤ ਸਵਾਰ ਸੀ। ਪੜ੍ਹਾਈ ਵਿੱਚ ਗੈਪ ਹੋਣ ਕਰਕੇ ਸਟੱਡੀ ਬੇਸ ਤੇ ਨਹੀਂ ਜਾ ਸਕਦਾ ਸੀ। ਇੱਕੋ ਇੱਕ ਰਾਹ ਬਚਿਆ ਸੀ ਵਿਆਹ ਵਾਲਾ, ਸੋ ਬਾਹਰਲੀ ਕੁੜੀ ਲੱਭਣ ਲੱਗੇ। ਕੁੜੀ ਚਾਹੇ ਕਾਲੀ ਲੂਲੀ ਲੰਗੜੀ ਹੋਵੇ, ਭਾਵੇਂ ਅੰਨ੍ਹੀ ਕਾਣੀ, ਸਭ ਮਨਜ਼ੂਰ ਆ, ਬਸ ਕੈਨੇਡਾ ਪੀਆਰ ਹੋਵੇ। ਮੁੰਡੇ ਨੇ ਇਹ ਰੱਟ ਲਾਈ ਸੀ। ਰਿਸ਼ਤੇਦਾਰਾਂ ਨੂੰ ਵੀ ਬਾਹਰਲੀ ਕੁੜੀ ਦੀ ਦੱਸ ਪਾਉਣ ਲਈ ਕਿਹਾ ਗਿਆ। ਦੂਰ ਦੀ ਰਿਸ਼ਤੇਦਾਰੀ ਵਿੱਚੋਂ ਬਾਹਰਲੀ ਕੁੜੀ ਦਾ ਸਾਕ ਆ ਗਿਆ। ਜਾਗਰ ਦਾ ਮੁੰਡਾ ਛੇ ਫੁੱਟ ਦਾ ਸੋਹਣਾ ਸੁਨੱਖਾ ਤੇ ਕੁੜੀ ਸਾਢੇ ਚਾਰ ਫੁੱਟ ਦੀ ਸਾਂਵਲੀ ਜਿਹੀ, ਪਰ ਫਿਰ ਵੀ ਸਾਰੇ ਟੱਬਰ ਤੋਂ ਚਾਅ ਨਾ ਚੁੱਕਿਆ ਜਾਵੇ। ਜੇ ਕੋਈ ਕੁੜੀ ਬਾਰੇ ਕਹਿੰਦਾ ਤਾਂ ਜਾਗਰ ਕਹਿੰਦਾ, "ਓ ਕੇਰਾਂ ਮੁੰਡਾ ਬਾਹਰ ਚਲਾ ਜਾਏ, ਫਿਰ ਦੇਖਾਂਗੇ, ਆਪਣਾ ਕੰਮ ਤਾਂ ਨਿਕਲੇ।" ਵਿਆਹ ਤੋਂ ਬਾਅਦ ਕੁੜੀ ਨੇ ਛੇਤੀ ਪੇਪਰ ਭਰ ਕੇ ਮੁੰਡੇ ਨੂੰ ਕੈਨੇਡਾ ਬੁਲਾ ਲਿਆ। ਮੁੰਡੇ ਨੇ ਪੱਕਾ ਹੁੰਦਿਆਂ ਹੀ ਕੁੜੀ ਨੂੰ ਤਲਾਕ ਦੇ ਦਿੱਤਾ ਤੇ ਇੰਡੀਆ ਆ ਸੋਹਣੀ ਜਿਹੀ ਕੁੜੀ ਨਾਲ ਦੁਬਾਰਾ ਵਿਆਹ ਕਰਾ ਲਿਆ। ਬਸ ਫਿਰ ਨਵੀਂ ਬਹੂ ਨੇ ਵੀ ਜਾਗਰ ਦੇ ਮੁੰਡੇ ਵਾਲੀ ਕੀਤੀ, ਪੀਆਰ ਹੁੰਦਿਆਂ ਹੀ ਤਲਾਕ ਲੈ ਲਿਆ। ਸਾਰੇ ਪਿੰਡ ਵਿੱਚ ਇਹ ਗੱਲ ਅੱਗ ਵਾਂਗੂ ਫੈਲ ਗਈ। ਪਿੰਡ ਦੇ ਲੋਕ ਮੂੰਹ ਨਾਲ ਮੂੰਹ ਜੋੜ ਕੇ ਗੱਲਾਂ ਕਰਦੇ ਤੇ ਨਾਲੇ ਹੱਸਦੇ। ਇੱਕ ਦਿਨ ਪਿੰਡ ਦੀਆਂ ਤੀਵੀਆਂ ਗਲੀ ਵਿੱਚ ਮੰਜਾ ਡਾਹ ਬੈਠੀਆਂ ਇਹੋ ਗੱਲਾਂ ਕਰ ਰਹੀਆਂ ਸੀ। ਦੂਰੋਂ ਤੁਰੇ ਆਉਂਦੇ ਜਾਗਰ ਨੂੰ ਵੇਖ ਉਹ ਇੱਕ ਦੂਜੀ ਨੂੰ ਕੂਹਣੀ ਮਾਰਨ ਲੱਗੀਆਂ। ਪ੍ਰਕਾਸ਼ੋ ਤਾਈ ਕੋਲੋਂ ਰਿਹਾ ਨਾ ਗਿਆ। ਉਸਨੇ ਕੋਲੋਂ ਲੰਘੇ ਜਾਂਦੇ ਜਾਗਰ ਨੂੰ ਕਿਹਾ, ਬਹੁਤ ਮਾੜਾ ਹੋਇਆ ਭਾਈ, ਕੁੜੀ ਨੂੰ ਏਦਾਂ ਨਹੀਂ ਕਰਨਾ ਚਾਹੀਦਾ ਸੀ। ਉਹ ਦੁਨੀਆ ਅਹਿਸਾਨ ਭੁੱਲ ਜਾਂਦੀ ਹੈ ਤਾਈ, ਮੁੰਡੇ ਨੇ ਬਾਹਰ ਬੁਲਾਇਆ ਸੀ, ਪੀਆਰ ਹੁੰਦਿਆਂ ਹੀ ਪਾਸਾ ਵੱਟ ਗਈ। ਤੁਰਿਆ ਜਾਂਦਾ ਜਾਗਰ ਵੀ ਨੂੰਹ ਦੀ ਕੀਤੀ ਤੇ ਗੁੱਸਾ ਦਿਖਾ ਰਿਹਾ ਸੀ। ਹੂੰ ਆਖ ਤਾਈ ਤੇ ਉਹਦੀਆਂ ਸਹੇਲੀਆਂ ਜਾਗਰ ਦੀ ਪਿੱਠ ਪਿੱਛੇ ਤਾੜੀ ਮਾਰ ਕੇ ਹੱਸ ਪਈਆਂ।